ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਕੈਲੀਫੋਰਨੀਆ ਦੀ ਜਿਹੜੀ ਘਟਨਾ ਤਕਰੀਬਨ ਤਿੰਨ ਕੁ ਵੀਕਾਂ ਤੋਂ ਖਬਰਾਂ ਦੇ ਵਿੱਚ ਤਕਰੀਬਨ ਸੁਰਖੀਆਂ ਬਣੀ ਹੋਈ ਹੈ, ਉਹਦੇ ਵਿੱਚ ਪਵਿੱਤਰ ਪ੍ਰੀਤ ਜਿਹੜਾ ਮੇਨ ਦੋਸ਼ੀ ਹੈ ਤੇ ਨਾਲ ਉਹਦੇ ਸਾਬੀ ਵਰਗੇ ਨੇ ਜਾਂ ਸਟਾਕਟਨ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਸੀ ਮੇਜਰ ਸਿੰਘ ਨਿੱਝਰ ਤੇ ਰੰਧਾਵੇ ਵਰਗੇ, ਮਨਪ੍ਰੀਤ ਵਰਗੇ ਜਾਂ ਗੁਰਤਾਜ ਵਰਗੇ, ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਉੱਥੇ ਗੁੰਡਾਗਰਦੀ ਹੋ ਰਹੀ ਸੀ ਤੇ ਉਹਨੂੰ ਕੁਛ ਹੱਦ ਤੱਕ ਠੱਲ ਪਾਈ ਹੈ ਅਮਰੀਕਾ ਦੀ ਸਰਕਾਰ ਵੱਲੋਂ, ਪੁਲਿਸ ਵੱਲੋਂ। ਪਰ ਜਿਹੜੀ ਮੈਂ ਇੱਕ ਖਾਲਿਸਤਾਨੀ ਦੇ ਮੂੰਹੋਂ ਗੱਲਬਾਤ ਸੁਣੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਵਕਤ ਅਮਰੀਕਾ ਵਿੱਚ ਰਹਿੰਦੇ ਨੇ ਕੁਲਦੀਪ ਸਿੰਘ ਸੰਧੂ ਤੇ ਪਿਛੋਕੜ ਬੰਬੇ ਤੋਂ ਨੇ, ਭਾਰਤ ਤੋਂ, ਤੇ ਉਹਨਾਂ ਦਾ ਬੇਟਾ ਸੀ ਇੰਦਰਾਜ ਸਿੰਘ ਫੌਜੀ। ਦੋ ਕੁ ਸਾਲ ਪਹਿਲਾਂ ਦੀ ਇਹ ਘਟਨਾ ਹੈਗੀ ਆ। ਗੁਰਦੁਆਰੇ ਦੇ ਵਿੱਚ ਸੇਵਾ ਕਰਦੇ ਨੂੰ ਇਹ ਸਾਬੀ ਵਰਗਿਆਂ ਨੇ, ਪਵਿੱਤਰ ਵਰਗਿਆਂ ਨੇ, ਜਿਹੜੇ ਗੈਂਗਸਟਰ ਫੜੇ ਹੋਏ ਨੇ, ਇਹਨਾਂ ਨੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ। ਔਰ ਮੇਰਾ ਕੋਈ ਇਹ ਮੋਟਿਵ ਨਹੀਂ ਹੈਗਾ ਵੀ ਇਸ ਖਬਰ ਨੂੰ ਮੈਂ, ਜਿਨ੍ਹਾਂ ਨੇ ਇਹ ਖਬਰ ਭੇਜੀ ਹੈ, ਜਿਹੜੇ ਖਬਰ ਸੁਣਦੇ ਨੇ ਜਾਂ ਅਮਰੀਕਾ ਦੇ ਲੋਕ ਚਾਹੁੰਦੇ ਨੇ ਵੀ ਇੱਥੇ ਠੱਲ ਪਵੇ, ਮੇਰਾ ਮਕਸਦ ਇਹ ਹੈ ਵੀ ਇਹ ਕੌਣ ਲੋਕ ਨੇ ਜਿਹੜੇ ਖਾਲਿਸਤਾਨ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ, ਇੱਕ ਬਿਜ਼ਨਸ ਚਲਾ ਰਹੇ ਨੇ, ਲੁੱਟਾਂ ਖੋਹਾਂ ਕਰਦੇ ਨੇ। ਵਧਾਵਾ ਸਿੰਘ ਵਰਗੇ ਜਾਂ ਕੁਲਵੀਰ ਸਿੰਘ ਵਰਗੇ, ਇੱਥੇ ਬਿੱਟੂ ਵਰਗੇ ਬੈਠੇ ਆ ਤੇ ਆ ਜਿਹੜਾ ਨਰਾਇਣ ਸਿੰਘ ਚੌੜਾ ਹੈ, ਇਹ ਸਾਰੇ ਕਹਿੰਦੇ ਅਸੀਂ ਬੱਬਰ ਖਾਲਸਾ ਦੇ ਹਾਂ, ਸਾਨੂੰ ਵੀ ਖਾਲਿਸਤਾਨ ਚਾਹੀਦਾ ਹੈ। ਤੇ ਇਹਨਾਂ ਤੋਂ ਹਟ ਕੇ ਕੁਝ ਗੱਲਬਾਤ ਜਿਹੜੀ ਹੋ ਰਹੀ ਹੈ, ਹਾਲਾਂਕਿ ਪਤਾ ਇਹਨਾਂ ਨੂੰ ਵੀ ਹੈਗਾ ਵੀ ਅਸੀਂ ਇਹ ਗੈਂਗਸਟਰਾਂ ਦੇ ਨਾਲ ਕਿਵੇਂ ਤਾਰਾਂ ਜੋੜੀਆਂ, ਗੈਂਗਸਟਰਾਂ ਤੋਂ ਅਸੀਂ ਕਿਵੇਂ ਕੰਮ ਲੈ ਰਹੇ ਹਾਂ, ਪਰ ਇਹ ਬੋਲ ਨਹੀਂ ਰਹੇ ਕਿਉਂਕਿ ਚੜ੍ਹਾਵੇ ਚੜ੍ਹਦੇ ਨੇ ਮੋਟੇ ਲੁੱਟਾਂ ਖੋਹਾਂ ਵਾਲੇ। ਪਰ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ, ਜਿਹੜਾ ਇੰਦਰਾਜ ਸਿੰਘ ਫੌਜੀ ਕੁਲਦੀਪ ਸਿੰਘ ਸੰਧੂ ਦਾ ਬੇਟਾ ਹੈ, ਦੋ ਸਾਲ ਪਹਿਲਾਂ ਇਹਦੀ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਹਦੀ ਹੱਤਿਆ ਕਿਉਂ ਕੀਤੀ, ਇਹਦਾ ਕਤਲ ਕਿਉਂ ਕੀਤਾ? ਇੱਕ ਤਾਂ ਜਿਹੜਾ ਸਾਬੀ ਹੈ, ਪਵਿੱਤਰ ਸਿੰਘ ਹੈ, ਗੁਰਤਾਜ ਸਿੰਘ ਹੈ ਤੇ ਸਟਾਕਟਨ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਜਾਂ ਇਹ ਕਹਿ ਲਈਏ ਵੀ ਉੱਥੋਂ ਦਾ ਬਸ਼ਿੰਦਾ, ਗੁਰਦੁਆਰੇ ਦਾ ਕਰਤਾ ਧਰਤਾ ਮੇਜਰ ਸਿੰਘ ਨਿੱਝਰ, ਇਹ ਇਸ ਮੁੰਡੇ ਨੂੰ ਇਹ ਕਹਿੰਦੇ ਸੀ ਕਿ ਤੁਸੀਂ ਨਸ਼ਾ ਵੇਚੋ। ਇੰਦਰਾਜ ਸਿੰਘ ਜਿਹੜਾ ਫੌਜੀ ਹੈ, ਕੁਲਦੀਪ ਸਿੰਘ ਸੰਧੂ ਦਾ ਮੁੰਡਾ, ਇਹਨੂੰ ਇਹ ਕਹਿੰਦੇ ਸੀ ਕਿ ਤੂੰ ਨਸ਼ਾ ਵੇਚ, ਫੀਮ ਵੇਚ। ਹੁਣ ਕੁਲਦੀਪ ਸਿੰਘ ਸੰਧੂ ਜਿਹੜਾ ਉਹ ਸ਼ਰੇਆਮ ਕਹਿ ਰਿਹਾ ਕਿ ਪਹਿਲਾਂ ਖਾਲਿਸਤਾਨ ਦੇ ਨਾਂ ਤੇ ਸਾਡੇ ਮੁੰਡੇ ਨੂੰ ਇਹਨਾਂ ਨੇ, ਜਾਣੀ ਕਿ ਇੰਦਰਾਜ ਸਿੰਘ ਫੌਜੀ ਨੂੰ ਆਪਣੇ ਨਾਲ ਜੋੜ ਲਿਆ, ਉਹਦੇ ਨਾਲ ਰਾਬਤਾ ਕੀਤਾ ਔਰ ਕਹਿੰਦੇ ਉਹ ਖਾਲਿਸਤਾਨੀ ਮੂਵਮੈਂਟ ਦੇ ਲਈ ਜਿਹੜਾ ਇੰਦਰਾਜ ਸਿੰਘ ਫੌਜੀ, ਕੁਲਦੀਪ ਸੰਧੂ ਦਾ ਮੁੰਡਾ, ਉਹ ਤਿਆਰ ਵੀ ਹੋ ਗਿਆ, ਇਹਨਾਂ ਦੇ ਟੱਚ ਵਿੱਚ ਰਿਹਾ ਤੇ ਜਿਹੜੀ ਖਾਲਿਸਤਾਨ ਦੀ ਮੂਵਮੈਂਟ ਹੈ ਉਹਦੇ ਵਿੱਚ ਹਿੱਸਾ ਲੈਂਦਾ ਰਿਹਾ। ਪਰ ਜਦੋਂ ਉਸ ਇੰਦਰਾਜ ਸਿੰਘ ਫੌਜੀ ਨੂੰ ਇਹ ਪਤਾ ਲੱਗਿਆ ਕਿ ਇਹ ਬੰਦੇ ਖਾਲਿਸਤਾਨ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਇੱਜ਼ਤਾਂ ਲੁੱਟਦੇ ਨੇ, ਨਜਾਇਜ਼ ਅਸਲਾ ਰੱਖਦੇ ਨੇ, ਫਿਰੌਤੀਆਂ ਮੰਗਦੇ ਨੇ, ਉਦੋਂ ਇਹ ਜਿਹੜਾ ਇੰਦਰਾਜ ਸਿੰਘ ਫੌਜੀ ਹੈ, ਕੁਲਦੀਪ ਸਿੰਘ ਸੰਧੂ ਦਾ ਬੇਟਾ, ਇਹਨਾਂ ਤੋਂ ਦੂਰ ਹੋ ਗਿਆ। ਜਦੋਂ ਦੂਰ ਹੋ ਜਾਂਦਾ ਹੈ, ਫਿਰ ਇਹ ਚਾਹੁੰਦੇ ਨੇ ਗੁਰਤਾਜ ਸਿੰਘ ਵਰਗੇ, ਪਵਿੱਤਰ ਸਿੰਘ ਵਰਗੇ, ਸਾਬੀ ਵਰਗੇ, ਮਨਪ੍ਰੀਤ ਵਰਗੇ ਜਿਹੜੇ ਵੀ ਗੈਂਗਸਟਰ ਫੜੇ ਗਏ ਨੇ, ਇਹ ਚਾਹੁੰਦੇ ਸੀ ਵੀ ਇਸ ਮੁੰਡੇ ਨੂੰ, ਜਾਣੀ ਕਿ ਇੰਦਰਾਜ ਸਿੰਘ ਫੌਜੀ ਨੂੰ ਰਸਤੇ ਵਿੱਚੋਂ ਹਟਾ ਦਿੱਤਾ ਜਾਵੇ, ਜਾਣੀ ਕਿ ਇਹਨੂੰ ਮਾਰ ਦਿੱਤਾ ਜਾਵੇ। ਤੇ ਉਸ ਮੁੰਡੇ ਨੇ ਮਰਨ ਤੋਂ ਪਹਿਲਾਂ ਆਪਣੇ ਪਿਤਾ ਜਾਣੀ ਕੁਲਦੀਪ ਸਿੰਘ ਸੰਧੂ ਨੂੰ ਇਹ ਦੱਸਤਾ ਸੀ ਕਿ ਮੇਰੇ ਕੋਲੋਂ ਇਹ ਨਸ਼ਾ ਵਿਕਾਉਣ ਦੀਆਂ ਗੱਲਾਂ ਕਰਦੇ ਨੇ। ਤੇ ਕੁਲਦੀਪ ਸਿੰਘ ਸੰਧੂ ਇਹ ਵੀ ਕਹਿੰਦਾ ਹੈ ਕਿ ਨਗਰ ਕੀਰਤਨ ਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਔਰ ਕੁਲਦੀਪ ਸਿੰਘ ਸੰਧੂ ਦੇ ਘਰ ਤੇ ਵੀ ਇਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ ਡੇਢ ਸੌ ਤੱਕ ਗੋਲੀ ਚਲਾਈ, ਫਾਇਰ ਕੀਤਾ। ਤੇ ਉਹ ਮੁੰਡੇ ਨੇ ਸਾਫ਼ ਦੱਸਤਾ ਸੀ ਆਪਣੇ ਪਿਓ ਨੂੰ ਕਿ ਮੇਰੇ ਕੋਲੋਂ ਇਹ ਖਾਲਿਸਤਾਨ ਦੇ ਬਜਟ ਵਾਸਤੇ ਪੈਸੇ ਇਕੱਠੇ ਕਰਨ ਵਾਸਤੇ ਇਹ ਕਹਿੰਦੇ ਨੇ ਕਿ ਤੂੰ ਫੀਮ ਵੇਚ। ਔਰ ਉਸ ਮੁੰਡੇ ਨੂੰ ਇਹਨੇ ਕਿਲੋਆਂ ਦੇ ਹਿਸਾਬ ਨਾਲ ਇਹਨਾਂ ਗੈਂਗਸਟਰਾਂ ਨੇ ਫੀਮ ਫੜਾ ਵੀ ਦਿੱਤੀ ਸੀ ਤੇ ਉਹਨੇ ਇਨਕਾਰ ਕਰ ਦਿੱਤਾ ਕਿ ਮੈਂ ਨਸ਼ਾ ਨਹੀਂ ਵੇਚ ਸਕਦਾ, ਮੈਂ ਸਿੱਖ ਹਾਂ, ਅਸੀਂ ਨਸ਼ਿਆਂ ਤੋਂ ਦੂਰ ਹਾਂ। ਤੇ ਇਹ ਜਦੋਂ ਮਨਾ ਕਰ ਦਿੰਦਾ ਵੀ ਮੈਂ ਨਸ਼ਾ ਨਹੀਂ ਵੇਚਦਾ, ਉਦੋਂ ਬਾਅਦ ਇਸ ਮੁੰਡੇ ਨੂੰ ਗੋਲੀਆਂ ਮਾਰ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ। ਇਹ ਦੋ ਕੁ ਸਾਲ ਪੁਰਾਣੀ ਘਟਨਾ ਹੈ, ਜਿਹੜੀ ਇਹ ਖਬਰ ਮੈਂ ਸੁਣੀ ਹੈ ਉਹਦੇ ਆਧਾਰ ਤੇ ਮੈਂ ਗੱਲ ਕਰ ਰਿਹਾ। ਅੱਛਾ, ਮੈਨੂੰ ਇਹ ਮਤਲਬ ਨਹੀਂ ਹੈਗਾ ਵੀ ਇਹ ਕੁਲਦੀਪ ਸਿੰਘ ਸੰਧੂ ਕੌਣ ਹੈ, ਇੰਦਰਾਜ ਸਿੰਘ ਫੌਜੀ ਉਹਦਾ ਮੁੰਡਾ ਕੌਣ ਹੈ, ਇਹ ਖਾਲਿਸਤਾਨੀ ਨੇ ਜਾਂ ਨਹੀਂ। ਜਿਹੜਾ ਕੁਲਦੀਪ ਸਿੰਘ ਸੰਧੂ ਹੈ ਨਾ, ਸ਼ਾਇਦ ਤੁਹਾਨੂੰ ਪਤਾ ਹੋਣਾ, ਇਹਨੇ ਵੀ ਇੱਕ ਟਰੱਕ ਡਰਾਈਵਰ ਤੇ ਅਮਰੀਕਾ ਵਿੱਚ ਹਮਲਾ ਕੀਤਾ ਸੀ। ਇਹਨੂੰ ਅਮਰੀਕਾ ਦੀ ਪੁਲਿਸ ਨੇ ਅਰੈਸਟ ਵੀ ਕੀਤਾ ਸੀ। ਤੁਹਾਨੂੰ ਪਤਾ ਹੋਣਾ, ਇਹ ਟਰੱਕ ਚਲਾਉਂਦਾ ਤੇ ਇਹਨੇ ਇੱਕ ਟਰੱਕ ਡਰਾਈਵਰ ਤੇ ਹਮਲਾ ਵੀ ਕਰ ਦਿੱਤਾ ਸੀ। ਉਸ ਵਕਤ ਇਹ ਫੜਿਆ ਵੀ ਗਿਆ ਸੀ।
ਤੇ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹਦਾ ਮਤਲਬ ਜਿਹੜੇ ਖਾਲਿਸਤਾਨੀ ਨੇ, ਇਹ ਜਿਹੜੇ ਵੀ ਇੰਡੀਆ ਤੋਂ ਸ਼ਾਰਪ ਦਿਮਾਗ ਬੱਚੇ ਜਾਂਦੇ ਨੇ, ਪਹਿਲਾਂ ਖਾਲਿਸਤਾਨ ਦੇ ਨਾਂ ਤੇ ਉਹਨਾਂ ਨਾਲ ਰਾਬਤਾ ਕਰਦੇ ਨੇ ਵੀ ਅਸੀਂ ਖਾਲਿਸਤਾਨ ਬਣਾਉਣਾ, ਫਿਰ ਨਜਾਇਜ਼ ਧੰਦੇ, ਕੁੱਟਮਾਰ, ਫਿਰੌਤੀਆਂ ਲੈਣੀਆਂ, ਨਸ਼ਾ ਵਿਕਾਉਣਾ, ਇਹ ਉਹਨਾਂ ਦੇ ਕੋਲੋਂ ਕੰਮ ਕਰਾਉਂਦੇ ਨੇ। ਇਹ ਕੁਲਦੀਪ ਸਿੰਘ ਸੰਧੂ ਨੇ ਆਪਣੇ ਬੇਟੇ ਦੀ ਜਿਹੜੀ ਹੱਡ ਬੀਤੀ ਆ, ਆਪ YouTube ਤੇ ਇੱਕ ਇੰਟਰਵਿਊ ਦੇ ਵਿੱਚ ਕਹੀ ਹੈ ਕਿ ਮੇਰੇ ਘਰ ਤੇ ਗੋਲੀਆਂ ਚਲਾਈਆਂ, ਮੇਰੇ ਮੁੰਡੇ ਨੂੰ ਗੁਰਦੁਆਰੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਔਰ ਉਹਦੇ ਕੋਲੋਂ ਇਹ ਨਸ਼ਾ ਵਿਕਾਉਣਾ ਚਾਹੁੰਦੇ ਸੀ, ਮੇਰੇ ਮੁੰਡੇ ਨੇ ਕਹਿੰਦੇ ਨਾ ਕਰ ਦਿੱਤੀ। ਆਹ ਕਰਤੂਤ ਹੈ ਜੀ ਜਿਹੜੇ ਖਾਲਿਸਤਾਨ ਦੇ ਨਾਂ ਤੇ ਧੰਦਾ ਕਰਦੇ ਨੇ। ਹੁਣ ਅਮਰੀਕਾ ਦੇ ਵਿੱਚ ਜਿਹੜੇ ਲੋਕ ਨੇ, ਕੈਨੇਡਾ ਵਿੱਚ ਜਿਹੜੇ ਲੋਕ ਨੇ, ਉਹਨਾਂ ਨੇ ਇਹ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣਾ, ਅੰਦਾਜ਼ਾ ਲਾਉਣਾ ਵੀ ਇਹ ਕੌਣ ਨੇ ਲੋਕ ਜਿਹੜੇ ਖਾਲਿਸਤਾਨ ਦੇ ਨਾਂ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਬਰਬਾਦ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।